ਮੇਰੇ ਤੇ ਹਰ ਸਾਲ ਮੈਂ ਆਉਂਦਾ ਵਾਂ, ਢਿੱਲੋਂ ਸਾਹਿਬ ਮੇਰੇ ਆਪਣੇ ਫੈਮਲੀਅਰ ਹੈਗੇ ਨੇ, ਉਹ ਮੈਨੂੰ ਇਨਵਾਈਟ ਕਰਦੇ ਨੇ। ਮੈਂ ਬੰਬੇ ਤੋਂ ਸਪੈਸ਼ਲੀ ਹਰ ਸਾਲ ਇੱਕ ਵਾਰੀ ਆਈਦਾ ਤੇ ਜਿਹੜੇ ਮੇਰਾ ਕੱਪੜਾ ਇੱਕ ਵਾਰੀ ਪਾ ਲੈਂਦੇ ਨੇ, ਉਹ ਫਿਰ ਮੇਰੇ ਹੋ ਜਾਂਦੇ ਨੇ। ਤੇ ਇਹ ਚੀਜ਼ ਮੈਂ ਬਲੈਂਕਟ ਬਣਾਉਂਦਾ ਵਾਂ, ਸਾਰੀ ਆਪਣੀ ਮੈਨੂਫੈਕਚਰਿੰਗ ਹੈਗੀ ਹੈ। ਇਹ 4500 ਦਾ ਹੈਗਾ, ਬਿਗ ਸਾਈਜ਼ ਹੈ, ਡਬਲ ਬੈੱਡ ਦਾ, ਡਬਲ ਪਲਾਈ ਹੈ, ਕਿੰਗ ਸਾਈਜ਼। ਇਹ ਬਹੁਤ ਸ਼ਾਨਦਾਰ ਚੀਜ਼ ਹੈਗੀ ਹੈ। ਕੱਪੜਾ ਅਸੀਂ ਬਣਾਉਂਦੇ ਹਾਂ ਕੁੜਤੇ ਪਜਾਮੇ ਦਾ, ਇੱਕ ਤੋਂ ਇੱਕ ਕਾਟਨ ਬਣਾਉਂਦੇ ਹਾਂ। 600 ਰੁਪਏ ਮੀਟਰ ਦਾ, 800 ਰੁਪਏ ਮੀਟਰ ਦਾ, 1200 ਰੁਪਏ ਮੀਟਰ, 1600 ਰੁਪਏ ਮੀਟਰ, 2400 ਰੁਪਏ ਮੀਟਰ ਤੱਕ ਦਾ ਕੱਪੜਾ ਬਣਾਉਂਦੇ ਹਾਂ ਅਸੀਂ।
ਡਿਮਾਂਡ ਦੀ ਗੱਲ ਕਰੀਏ, ਕਿਸ ਚੀਜ਼ ਦੀ, ਕਿਹੜੇ ਕੱਪੜੇ ਜ਼ਿਆਦਾ ਡਿਮਾਂਡ?
ਸਾਡੇ ਕੋਲ ਕਾਟਨ ਸਾਰਾ ਹੀ ਚੱਲਦਾ ਹੈਗਾ ਤਕਰੀਬਨ ਨਾ, ਜਿਹੜਾ ਪ੍ਰੀਮੀਅਮ ਕਾਟਨ ਹੈਗਾ, ਬੜਾ ਅੱਛਾ ਚੱਲਦਾ ਹੈਗਾ, 800 ਵਾਲਾ ਵੀ ਤੇ 1600 ਵਾਲਾ ਵੀ। ਤੇ ਜਿਹੜਾ ਮੇਰਾ ਕੱਪੜਾ ਇੱਕ ਵਾਰੀ ਪਾ ਲੈਂਦਾ, ਉਹ ਫਿਰ ਮੇਰਾ ਹੋ ਜਾਂਦਾ। ਇਹ ਮੈਂ ਜਿਹੜਾ ਪਾਇਆ ਹੈਗਾ, ਮਲਮਲ ਪਾਉਂਦਾ ਵਾਂ ਮੈਂ, 600 ਰੁਪਏ ਮੀਟਰ ਦਾ ਕੱਪੜਾ ਪਾਉਂਦਾ। ਬੇਟਾ ਮੇਰਾ ਹੈਗਾ ਜਿਹੜਾ, ਉਹ 1600 ਰੁਪਏ ਮੀਟਰ ਵਾਲਾ ਕੱਪੜਾ ਪਾਉਂਦਾ।
ਇਹ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕ, ਜਿਵੇਂ 2-3 ਦਿਨ ਐਗਜੀਬਿਸ਼ਨ ਹੋਰ ਆ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕਿੱਦਾਂ ਤੁਹਾਨੂੰ ਮਿਲਣ?
ਲੋਕੀ ਤੇ ਜਿਹੜੇ ਪਹਿਲਾਂ ਪਿਛਲੇ ਸਾਲ ਮੈਨੂੰ ਮਿਲੇ ਨੇ, ਉਹ ਪਹਿਲੇ ਵਾਰ ਨਹੀਂ ਆ ਗਏ ਨੇ, ਜਿਨ੍ਹਾਂ ਨੂੰ ਮੈਂ ਮੈਸੇਜ ਪਾਏ ਨੇ। ਤੇ ਬਾਕੀ ਜਿਹੜੇ ਆ ਰਹੇ ਨੇ, ਉਹ ਵੀ ਇੱਕ ਵਾਰੀ ਮੇਰੇ ਕੋਲ ਦੇਖ ਕੇ ਹੀ ਜਾ ਰਹੇ ਨੇ ਤੇ ਦੁਬਾਰਾ ਕਹਿੰਦੇ ਨੇ, ਆ ਕੇ ਦੁਬਾਰਾ ਲੈਣਾ ਹੀ ਲੈਣਾ ਉਹਨਾਂ ਨੇ ਕੱਪੜਾ। ਤੇ ਲੁਧਿਆਣੇ ਦੇ ਨਾਲ ਤੇ ਮੇਰਾ ਵੈਸੇ ਹੀ ਬੜਾ ਪਿਆਰ ਹੈਗਾ, ਤੇ ਕਿਉਂਕਿ ਮੈਂ ਹਰ ਸਾਲ ਆਉਂਦਾ ਤੇ ਜਿਹੜੇ ਮੇਰਾ ਕੱਪੜਾ ਪਾਉਂਦੇ ਨੇ, ਉਹ ਮੇਰੇ ਨਾਲ ਪਿਆਰ ਕਰਦੇ ਨੇ ਔਰ ਮੈਨੂੰ ਫੋਨ ਕਰਕੇ ਕਹਿੰਦੇ ਨੇ, ਮੈਨੂੰ ਥਾਨ ਭੇਜੋ, ਮੈਂ ਥਾਨ ਵੀ ਭੇਜਦਾ ਵਾਂ। ਮੈਂ ਕੱਪੜਾ ਕਾਟਨ ਬਣਾਉਂਦਾ ਵਾਂ, ਲੇਡੀ ਸੂਟ ਬਣਾਉਂਦੇ ਹਾਂ, ਕੰਬਲ ਬਣਾਉਂਦੇ ਹਾਂ, ਬਣਾਉਂਦੇ ਅਸੀਂ ਸਾਰਾ ਕੁਝ ਵਾਈਟ ਹੀ ਹੈਗਾ।
ਬੰਬੇ ਤੋਂ ਇਲਾਵਾ ਤੁਹਾਡੀ ਕੋਈ ਲੁਧਿਆਣੇ ਵੀ ਕੋਈ?
ਕੋਈ ਸਾਡੀ ਰਿਟੇਲ ਸ਼ਾਪ ਨਹੀਂ ਹੈਗੀ, ਸਾਰਾ ਐਕਸਪੋਰਟ ਕਰਦੇ ਆ। ਸਾਡਾ ਸਾਰਾ ਬਲੈਂਕਟ ਬਾਹਰ ਜਾਂਦਾ ਹੈਗਾ। ਸਾਡੇ ਕੱਪੜੇ ਮਾਰਕੀਟ 'ਚ ਕਿਤੇ ਨਹੀਂ ਮਿਲਣਗੇ ਤੁਹਾਨੂੰ।
ਪਿਛਲੇ ਕਿੰਨੇ ਸਾਲਾਂ ਤੋਂ ਇਸ ਪ੍ਰੋਫੈਸ਼ਨ ਦੇ ਵਿੱਚ ਤੁਸੀਂ?
ਮੈਨੂੰ 10 ਸਾਲ ਹੋ ਗਏ ਨੇ, ਮੈਂ ਸਿਰਫ ਵਾਈਟ ਬਣਾਉਂਦਿਆਂ। ਪਹਿਲਾਂ ਮੈਨੂੰ 40 ਸਾਲ ਹੋ ਗਏ ਨੇ ਕੱਪੜੇ ਤੇ ਕੰਮ ਕਰਦਿਆਂ ਨੂੰ, ਪਰ ਮੈਂ ਵਾਈਟ ਬਣਾਉਣਾ ਸ਼ੁਰੂ ਕੀਤਾ 10 ਸਾਲ ਦੇ ਤੋਂ।
ਸਾਰਾ ਵਾਈਟ?
ਇਹ ਸਾਰਾ ਐਕਸਪੋਰਟ ਨੇ, ਕਿਰਪਾ ਹੈ ਪਾਤਸ਼ਾਹ ਦੀ। ਅਸੀਂ ਨਾਮਧਾਰੀ ਹਾਂ, ਅਸੀਂ ਵਾਈਟ ਹੀ ਪਾਉਂਦੇ ਹਾਂ, ਪਰ ਅਸੀਂ ਕੱਪੜਾ ਬਣਾਉਂਦੇ ਵੀ ਵਾਈਟ ਹਾਂ। ਤੇ ਕਿਸੇ ਨੂੰ ਚਾਹੀਦਾ ਹੁੰਦਾ ਹੈ ਤੇ ਮੈਨੂੰ ਕੰਟੈਕਟ ਕਰ ਲੈਂਦਾ ਹੈਗਾ। ਮੇਰਾ ਮੋਬਾਈਲ ਨੰਬਰ 9872281673 ਹੈਗਾ, 9872281673। ਕਿਸੇ ਨੂੰ ਕੋਈ ਕੱਪੜਾ ਚਾਹੀਦਾ ਹੋਵੇ, ਮੈਨੂੰ ਫੋਨ ਕਰਦਾ, ਮੈਂ ਭੇਜ ਦਿੰਦਾ ਹੈਗਾ ਉਹਨੂੰ, ਕੋਈ ਐਸੀ ਗੱਲ ਹੀ ਨਹੀਂ। Thank you, ਸਤਿ ਸ਼੍ਰੀ ਅਕਾਲ।